ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੰਮੂ ਕਸ਼ਮੀਰ ਦਾ ਸਫ਼ਰ ਕਰ ਰਿਹਾ ਤੇ ਇਹ ਆਪਣੀ ਨੌਵੀਂ ਵੀਡੀਓ ਆ। ਇਸ ਸੋਹਣੇ ਜਿਹੇ ਸ਼ਹਿਰ ਪਦਮ ਦੇ ਵਿੱਚ ਕਾਫੀ ਦਿਨ ਗੁਜ਼ਾਰਨ ਤੋਂ ਬਾਅਦ, ਇੱਥੋਂ ਦੇ ਨਜ਼ਾਰੇ ਮਾਣਨ ਤੋਂ ਬਾਅਦ ਹੁਣ ਆਪਾਂ ਅਗਲੇ ਸਫ਼ਰਾਂ 'ਤੇ ਜਾ ਰਹੇ ਹਾਂ। ਭਾਵੇਂ ਇਸ ਸ਼ਹਿਰ ਨੂੰ ਛੱਡਣ ਦਾ ਬਿਲਕੁਲ ਵੀ ਦਿਲ ਨਹੀਂ ਕਰਦਾ, ਪਰ ਆਪਣਾ ਸਫ਼ਰ ਅਜੇ ਬਹੁਤ ਬਾਕੀ ਆ, ਇਸ ਕਰਕੇ ਅੱਜ ਆਪਾਂ ਇੱਥੋਂ ਜਾ ਰਹੇ ਹਾਂ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਪੰਜ਼ੀਲਾ ਪਾਸ। ਉਸ ਤੋਂ ਬਿਨਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਸੋਹਣੇ ਸੋਹਣੇ ਵਿਊਜ਼ ਦੇਖਣ ਨੂੰ ਮਿਲਣਗੇ। ਮੈਂ ਉਮੀਦ ਕਰਦਾ ਗਾ ਕਿ ਤੁਸੀਂ ਉਹਨਾਂ ਸਾਰੇ ਵਿਊਜ਼ ਨੂੰ ਬਹੁਤ ਪਸੰਦ ਕਰੋਗੇ, ਸਾਰੇ ਵਿਊਜ਼ ਨੂੰ ਬਹੁਤ ਜ਼ਿਆਦਾ ਮਾਣੋਗੇ। ਪੰਜੀਲਾ ਪਾਸ ਆ ਜੋ, ਉਹ ਦੁਨੀਆ ਦੇ ਹਾਈਐਸਟ ਮੋਟਰੇਬਲ ਪਾਸਿਸ ਦੇ ਵਿੱਚੋਂ ਇੱਕ ਆ। ਲਦਾਖ ਦੇ ਵਿੱਚ ਇਹੋ ਜਿਹੇ ਕਈ ਪਾਸ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਉੱਚੇ ਮੰਨੇ ਜਾਂਦੇ ਨੇ ਅਤੇ ਜਿੱਥੇ ਤੁਸੀਂ ਆਪਣੇ ਵਹੀਕਲ ਚਲਾ ਸਕਦੇ ਹੋ। ਇਹਨਾਂ ਰਾਹਾਂ 'ਤੇ ਬੁਲਟ ਚਲਾਉਣ ਦਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਸੋਹਣਾ ਸੀ। ਰਾਹ ਦੇ ਵਿੱਚ ਜ਼ਿਆਦਾ ਲੋਕ ਨਹੀਂ ਮਿਲਦੇ, ਥੋੜ੍ਹੇ ਬਹੁਤੇ ਚਰਵਾਹੇ ਮਿਲਦੇ ਆ ਅਤੇ ਜਦੋਂ ਚਰਵਾਹਿਆਂ ਨੂੰ ਅਸੀਂ ਪਾਸ ਕਰਦੇ ਹਾਂ, ਉਹਨਾਂ ਨੂੰ ਵੇਖਦੇ ਹਾਂ, ਉਹਨਾਂ ਦੇ ਐਨੀਮਲਸ ਨੂੰ ਵੇਖਦੇ ਹਾਂ, ਤਾਂ ਜ਼ਿੰਦਗੀ ਬਹੁਤ ਨੇੜੇ ਨੇੜੇ ਲੱਗਦੀ ਆ। ਐਵੇਂ ਲੱਗਦਾ ਗਾ ਕਿ ਜ਼ਿੰਦਗੀ ਦੇ ਬਹੁਤ ਨੇੜੇ ਹੋਈਏ। ਇਹ ਹਨ ਪੰਜ਼ੀਲਾ ਪਾਸ ਦੇ ਗਲੇਸ਼ੀਅਰਸ। ਇਹਨਾਂ ਗਲੇਸ਼ੀਅਰਸ ਦਾ ਨਾਮ ਹੈ ਦਰਾਂਗ ਦਰੂੰਗ ਗਲੇਸ਼ੀਅਰਸ। ਬਰਫ਼ ਦੇ ਨਾਲ ਬਿਲਕੁਲ ਹੀ ਭਰੇ ਪਏ ਨੇ, ਸਾਰੇ ਪਹਾੜ ਬਰਫ਼ ਦੇ ਨਾਲ ਲੱਦੇ ਪਏ ਨੇ ਅਤੇ ਬਰਫ਼ ਪਹਾੜਾਂ ਤੋਂ ਇਸ ਤਰ੍ਹਾਂ ਆ ਰਹੀ ਆ ਜਿਵੇਂ ਪਾਣੀ ਆ ਰਿਹਾ ਹੋਵੇ। ਸਾਹਮਣੇ ਤੁਸੀਂ ਵੇਖ ਸਕਦੇ ਹੋ, ਇੱਕ ਪੂਰਾ ਦਰਾ ਬਣਿਆ ਹੋਇਆ ਹੈਗਾ।
ਪਾਸ ਬਣਿਆ ਹੋਇਆ ਗਾ। ਇਹ ਸਮੁੰਦਰ ਤਲ ਤੋਂ 4400 ਮੀਟਰ ਉੱਚਾ ਗਾ। ਫੁੱਟਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ 14,436 ਫੁੱਟ ਉਚਾਈ 'ਤੇ ਇਸ ਵਕਤ ਅਸੀਂ ਖੜ੍ਹੇ ਹਾਂ। ਅਤੇ ਇੱਥੋਂ ਦਾ ਮੌਸਮ, ਇੱਥੋਂ ਦੀ ਹਵਾ, ਇੱਥੋਂ ਦੀ ਹਰ ਚੀਜ਼ ਸ਼ਬਦਾਂ ਦੇ ਵਿੱਚ ਬਿਆਨ ਕਰਨੀ ਬਹੁਤ ਔਖੀ ਆ। ਅਸੀਂ ਬਸ ਸਿਰਫ ਇਹ ਕਹਿ ਸਕਦੇ ਹਾਂ ਕਿ ਇਹਨਾਂ ਪਹਾੜਾਂ 'ਤੇ ਕੁਦਰਤ ਦੀ ਕੋਈ ਮਿਹਰ ਆ ਕਿ ਇਹ ਸਾਨੂੰ ਆਪਣੇ ਵੱਲ ਇੰਨਾ ਜ਼ਿਆਦਾ ਖਿੱਚ ਲੈਂਦੇ ਨੇ। ਲਦਾਖ ਦੇ ਸਿਆਚਨ ਗਲੇਸ਼ੀਅਰ ਤੋਂ ਬਾਅਦ ਲਦਾਖ ਦਾ ਸਭ ਤੋਂ ਵੱਡਾ ਗਲੇਸ਼ੀਅਰ ਆ ਜੋ ਉਹ ਦਰਾਂਗ ਦਰੂੰਗ ਗਲੇਸ਼ੀਅਰ ਹੀ ਮੰਨਿਆ ਜਾਂਦਾ ਗਾ। ਇਸ ਵਾਲੇ ਟੌਪ ਨੂੰ ਵੇਖ ਕੇ ਮੈਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਲੋਗੋ ਦੀ ਬਹੁਤ ਯਾਦ ਆਈ। ਪਦਮ ਤੋਂ ਇੱਥੇ ਤੱਕ ਪਹੁੰਚਣ ਦੇ ਲਈ ਸਾਨੂੰ ਲਗਭਗ 78 ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਗਾ। ਉਸ ਦੇ ਵਿੱਚੋਂ ਜ਼ਿਆਦਾਤਰ ਸੋਹਣਾ ਸਾਫ਼ ਸੁਥਰਾ ਰੋਡ ਬਣਿਆ ਹੋਇਆ ਗਾ, ਪਰ ਕਿਤੇ ਕਿਤੇ ਆਫ ਰੋਡਿੰਗ ਵੀ ਹੋ ਜਾਂਦੀ ਆ। ਕਈ ਪਿੰਡਾਂ ਦੇ ਵਿੱਚ ਰਾਹ ਟੁੱਟੇ ਵੀ ਹੋਏ ਨੇ, ਖਰਾਬ ਨੇ ਰਸਤੇ, ਪਰ ਓਵਰਆਲ ਇੱਥੇ ਤੱਕ ਪਹੁੰਚਣ ਦਾ ਜੋ ਸਫ਼ਰ ਦਾ ਐਕਸਪੀਰੀਅੰਸ ਆ ਉਹ ਬਹੁਤ ਜ਼ਿਆਦਾ ਸੋਹਣਾ ਰਹਿੰਦਾ ਗਾ, ਬਹੁਤ ਹੀ ਜ਼ਿਆਦਾ ਯਾਦਗਾਰ ਰਹਿੰਦਾ ਗਾ। ਅਤੇ ਇਹਨਾਂ ਗਲੇਸ਼ੀਅਰਸ ਦੇ ਵਿੱਚ ਹੀ ਇੱਕ ਇਹ ਪਿਆਰੀ ਜਿਹੀ ਲੇਕ ਪੈਂਦੀ ਆ। ਇਹ ਲੇਕ ਬਹੁਤ ਸੋਹਣੀ ਆ। ਕਦੇ ਤਾਂ ਸਾਨੂੰ ਇਹ ਪਹਾੜ ਰੰਗੀ ਲੱਗਦੀ ਆ, ਕਦੇ ਇਸ ਦਾ ਪਾਣੀ ਸਾਨੂੰ ਬਰਫ਼ ਰੰਗਾ ਲੱਗਦਾ ਅਤੇ ਕਦੇ ਕਦੇ ਇਸ ਦਾ ਪਾਣੀ ਥੋੜ੍ਹਾ ਥੋੜ੍ਹਾ ਗਰੀਨ ਲੱਗਦਾ ਗਾ। ਜਦੋਂ ਹਵਾ ਚੱਲਦੀ ਆ ਤਾਂ ਪਾਣੀ ਦੇ ਵਿੱਚ ਜੋ ਵੇਵਸ ਨੇ, ਲਹਿਰਾਂ ਨੇ, ਉਹ ਉੱਠਦੀਆਂ ਨੇ, ਉਹ ਬਹੁਤ ਜ਼ਿਆਦਾ ਪਿਆਰੀਆਂ ਲੱਗਦੀਆਂ ਨੇ।
ਹਾਏ ਪੀਯੂ ਦੇ ਵਿੱਚ ਲੱਗੀਆਂ ਤੇ ਪੀਯੂ ਵਿੱਚ ਟੁੱਟ ਚੱਲੀਆਂ।
ਇਹਨਾਂ ਰਾਹਾਂ 'ਤੇ ਸਾਨੂੰ ਦੇਖਣ ਨੂੰ ਚੂਹੇ ਵਰਗੇ ਲੱਗਦੇ ਕੁਝ ਮੈਮਲਸ ਵੀ ਮਿਲਦੇ ਨੇ, ਪਰ ਉਹ ਵੇਟ 'ਚ ਵੀ ਅਤੇ ਹਾਈਟ 'ਚ ਵੀ ਚੂਹੇ ਤੋਂ ਕਾਫੀ ਜ਼ਿਆਦਾ ਵੱਡੇ ਹੁੰਦੇ ਨੇ।
ਸਾਨੂੰ ਤਾਂ ਹਾਏ ਸਾਡੀਆਂ ਹੀ ਤਕਦੀਰਾਂ ਲੁੱਟ ਚੱਲੀਆਂ। ਹਾਏ ਪੀਯੂ ਦੇ ਵਿੱਚ ਲੱਗੀਆਂ ਤੇ ਪੀਯੂ ਵਿੱਚ ਟੁੱਟ ਚੱਲੀਆਂ।
ਮੈਂ ਉਮੀਦ ਕਰਦਾ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।
ਸਾਨੂੰ ਤਾਂ ਹਾਏ ਸਾਡੀਆਂ ਹੀ
ਮਿਲਦੇ ਹਾਂ ਜੀ ਅਗਲੇ ਸਫ਼ਰਾਂ 'ਤੇ।
ਤਕਦੀਰਾਂ ਲੁੱਟ ਚੱਲੀਆਂ।
ਬਹੁਤ ਬਹੁਤ ਧੰਨਵਾਦ।